ਹਾਈ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our channel. ਤੇ ਅੱਜ ਅਸੀਂ ਜਾ ਰਹੇ ਹਾਂ ਏਅਰਪੋਰਟ ਨੂੰ। ਭਾਬੀ ਦੇ ਮਾਮਾ ਜੀ ਆ ਰਹੇ ਆ ਆਫਟਰ ten years।
ten years.
ਭਾਬੀ ਦੇ ਮਾਮਾ ਜੀ ਆ ਰਹੇ ਆ ਆਫਟਰ ten years ਤੇ ਸਾਰੀ ਰਾਤ ਖੇਲਦੇ ਰਹੇ ਤੇ ਅੱਖਾਂ ਜਮਾ ਨਹੀਂ ਖੁੱਲ ਰਹੀਆਂ। ਤਿਆਰ ਸ਼ਿਆਰ ਹੋ ਕੇ ਭਾਬੀ ਤਾਂ ਆਏ ਆ, ਮੈਂ ਤਾਂ ਇੱਦਾਂ ਹੀ ਹੈਗੇ
ਕੀ ਖੇਲਦੇ ਰਹੇ ਵੀ ਦੱਸ, ਕੀ ਖੇਲਦੇ ਰਹੇ?
Monopoly.
Monopoly ਖੇਲਦੇ ਰਹੇ ਤੇ ਹੁਣ ਅੱਖਾਂ ਨਹੀਂ ਖੁੱਲਦੀਆਂ ਪਈਆਂ। ਪਾਸੇ ਹਾਈ।
ਹਾਈ ਹੈਲੋ। ਮੀਂਹ ਵੀ ਪੈ ਰਿਹਾ, ਬਰਖਾ ਹੋ ਰਹੀ ਹੈ ਬਰਖਾ।
ਸ਼ਗਨ ਸ਼ਗਨ ਹੁੰਦਾ ਕਹਿੰਦੇ ਇਦਾਂ ਸ਼ੁਭ ਕੰਮ ਸ਼ੁਰੂ। ਗਾਇਸ, ਮੀਂਹ ਪੈ ਰਿਹਾ, ਤੁਸੀਂ ਦੇਖ ਰਹੇ ਆ। ਕਿੰਨਾ ਟਾਈਮ ਰਹਿ ਗਿਆ ਜਾਣ ਨੂੰ ਸਰ? ਬਾਈ ਮਿੰਟਸ, ਬਾਈ ਮਿੰਟ ਰਹਿ ਗਏ ਜਾਣ ਨੂੰ।
ਖਾਣ ਲੱਗਾ ਤੇ
ਮਗਰਮੱਛ ਚੱਲ ਜਾਣਾ।
ਅਸੀਂ ਗਾਇਸ ਵੈਨਕੂਵਰ ਪਹੁੰਚ ਚੁੱਕੇ ਹਾਂ, on the way to the airport. ਸੱਤ ਮਿੰਟ ਰਹਿ ਗਏ ਬਸ, ਛੇ ਮਿੰਟ। अब तो चंद मिनटों की दूरी है, दो मिनट में पहुंच जाएंगे, दो मिनट में। ਮਾਮਾ ਜੀ ਬਾਹਰ ਆ ਚੁੱਕੇ ਆ।
ਮਾਮੇ ਦਾ ਇੰਨਾ ਚਾਅ ਸੀ, ਸਾਰੀਆਂ ਸੁੱਤੇ ਨਹੀਂ।
ਗਾਇਸ, ਆ ਤੁਸੀਂ ਦੇਖ ਸਕਦੇ ਆ, ਇਹ ਇੱਥੇ ਸਿਮਰਨ ਕੰਮ ਕਰਦੀ ਆ, ਜਿਹੜੀ ਸਾਡੇ ਨਾਲ ਰਹਿੰਦੀ ਆ,
ਨਾ ਰਹਿੰਦੀ ਮਾਸੀ ਦੀ ਕੁੜੀ,
ਜਿਹੜੀ ਮਾਸੀ ਦੀ ਕੁੜੀ,
ਮਾਸੀ ਦੀ ਕੁੜੀ। ਉਹ ਆ ਗਿਆ ਮਾਮਾ, ਉਹਦੇ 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 ਮਾਮਾ ਆ ਗਿਆ।
ਮਾਸੀ ਦੀ ਕੁੜੀ ਆ। ਵਾਓ, ਤੁਸੀਂ ਪਲੇਨ ਦੇਖ ਸਕਦੇ ਆ, ਦੇਖੋ ਪਲੇਨ ਹੁਣੀ ਉਤਰਿਆ ਹੀ ਆ ਹਲੇ। ਇਹ ਇਹ ਚਾਈਨਾ ਚੂਈਨਾ ਵੱਲੋਂ ਆਇਆ ਲੱਗਦਾ ਆ।
Made in Canada, Air Canada, made in Canada.
ਉਹ ਸਾਨੂੰ ਪਤਾ, ਸਾਨੂੰ ਸਾਡੇ ਗੇੜੇ ਹੀ ਇੰਨੇ ਲੱਗ ਗਏ, ਸਾਨੂੰ ਹਰੇਕ ਪਲੇਨ ਦੀ ਪਛਾਣ ਆ, ਕੋ ਕਿਹੜਾ ਕਿਹੜਾ ਹੈ, ਕਿਹੜਾ ਕਿਹੜਾ ਹੈ। ਇਹ ਤਾਂ ਤੁਸੀਂ ਪੁੱਛੋ ਹੀ ਨਾ ਨਾ ਤੁਹਾਨੂੰ ਇੱਦਾਂ ਕਿੱਦਾਂ ਪਤਾ ਲੱਗਾ, ਇੱਦਾਂ ਨਾ ਪੁੱਛੋ ਵੀ ਸਾਨੂੰ ਸਾਰਾ ਕੁਝ ਪਤਾ ਹੈ ਆਲਰੇਡੀ।
सिस्टम ही सिस्टम कर रहे, करोगे सिस्टम हमारे साथ?
ਸਿਮਰਨ ਦਾ ਜਿਹੜੀ ਨਾਲ ਰਹਿੰਦੀ ਆ ਕੁੜੀ ਇੱਕ।
ਮੈਂ ਸਾਰਿਆਂ ਨੂੰ ਗਾਈਸ ਉਹ ਪਾਤੀ ਹੈ ਸੁਸਤੀ। ਭਾਜੀ ਵੀ ਵਾਸੀਆਂ ਮਾਰਨ ਲੱਗ ਪਏ।
ਸਭ ਤੋਂ ਜ਼ਿਆਦਾ ਕ੍ਰਿਸ਼ੀ ਨੇ ਪਾਈ ਕਿਉਂਕਿ ਇਹ ਸੁੱਤੀ ਨਹੀਂ ਰਾਤੀ ਤੇ ਨਹਾ ਕੇ ਵੀ ਨਹੀਂ ਆਈ। ਹੁਣ ਵਾਸੀਆਂ ਮਾਰ ਮਾਰ ਸਾਰਿਆਂ ਨੂੰ ਦੁਖੀ ਕੀਤਾ ਇਹਨੇ, ਸੁਸਤੀ ਪਾਤੀ।
ਨਹੀਂ, ਇਹ ਇਹ ਤਾਂ ਗੱਲ ਗਲਤ ਹੈ, ਉਹ ਜਿਹੜਾ ਨਹਾ ਕੇ ਨਹੀਂ ਆਈ ਕਹਿ ਤਾ ਵਲੌਗ ਦੇ ਵਿੱਚ।
ਐਡੀਟਿੰਗ।
सज्जन को क्या तकलीफ है भाई?
ਇੱਥੇ ਮਾਮਾ ਜੀ ਨੂੰ ਲੈ ਕੇ ਮੈਂ ਕਿੱਥੇ ਆਈ ਸੀ ਜਸ਼ਨ?
ਜਸ਼ਨ ਮੌਂਟਰੀਅਲ ਮੌਂਟਰੀਅਲ ਸਟੇ ਸੀਗੀ ਉਹਦੀ, ਔਰ ਡੋਮੈਸਟਿਕ ਵਾਲੇ ਤੇ ਆਏ ਸੀਗੀ ਅੱਗੇ। ਇਹ ਇੰਟਰਨੈਸ਼ਨਲ ਡਿਪਾਰਚਰ ਵਾਲੇ ਆ, ਅੱਗੇ ਜਾਣਾ ਆਪਾਂ।
ਅੱਗੇ ਜਾਣਾ ਨਾ।
ਗਾਇਜ਼, ਇਹ ਵੈਨਕੂਵਰ ਦਾ ਏਅਰਪੋਰਟ ਆ।
ਠੀਕ ਆ, ਤਾਂ ਥੱਲੇ ਆ।
ਹੁਣ ਸੈਟਲਮੈਂਟ ਹੋਈ ਆ ਕਿ ਸਾਨੂੰ ਮਾੜਾ ਮੋਟਾ ਪਤਾ ਲੱਗਾ ਮਾਮਾ ਜੀ ਹੈ ਕਿੱਥੇ।
ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮਕਦਿਆਂ ਹੀ ਬਚਾਵੇ।
ਸਤਿ ਸ਼੍ਰੀ ਅਕਾਲ।
ਪਿੰਡ ਰਾਜਪੁਰ ਪਾਈਆਂ।
ਕਹਿੰਦੇ ਮਾਮਾ ਨਹੀਂ ਲੱਭਦਾ।
ਅਸੀਂ ਮਾਮਾ ਜੀ ਨੂੰ ਪਿਕ ਕਰ ਲਿਆ ਆ।
ਬਰੈਂਪਟਨ ਤੋਂ ਬਰੈਂਪਟਨ ਤੋਂ ਐਲੀਮੈਂਟਰ ਇੰਦਾ ਜਾਂਦੀ ਹੋਣੀ ਆ ਕੈਲਗਰੀ।
ਹੁਣ ਅਸੀਂ ਕੱਲ ਘਰ ਵੱਲ ਜਾ ਰਹੇ ਹਾਂ, ਘਰ ਨੂੰ ਚੱਲੇ ਹਾਂ। ਇੱਕ ਨਵੇਂ ਬੰਦੇ ਦੀ ਐਂਟਰੀ ਆ ਵਲੌਗ ਦੇ ਵਿੱਚ।
ਜਹਾਜ਼ ਚ
ਗੁੱਡ ਮਾਰਨਿੰਗ।
ਦੋ ਤਿੰਨ ਮੁੰਡੇ ਹੋਰ ਨਾਲ ਹੀ ਉਹਦੇ ਨਾਲ ਫਿਰ ਮੈਂ ਕਿਹਾ ਚਲੋ।
ਹਾਂਜੀ, ਗੁੱਡ ਮਾਰਨਿੰਗ ਹੋ ਗਈ ਆ। ਅੱਜ ਬੋ ਗਾਇਜ਼, ਅੱਜ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਾਂ। ਨਾ ਤਾਂ ਪਹਿਲਾਂ ਕਿਹਾ ਮੰਮੀ, ਨਾ ਕਿਹਾ ਪਹਿਲਾਂ ਡੈਡੀ।
ਤੇਰੀ ਜੀ ਦਸ ਕਾਹਦੇ ਨਹੀਂ ਬਣਦੇ
ਮੈਂ ਪਹਿਲਾਂ ਵਲੌਗ ਬਣਾਉਣਾ। ਨਾ ਨਾ ਪਹਿਲਾਂ ਮੁੰਡੇ ਨੇ ਮੰਮੀ ਕਿਹਾ, ਨਾ ਪਹਿਲਾਂ ਮੁੰਡੇ ਨੇ ਡੈਡੀ ਕਿਹਾ, ਮੁੰਡੇ ਨੇ ਕਿਹਾ ਭੂਆ। ਹੁਣ ਤੁਸੀਂ ਦੇਖ ਲਓ ਮੇਰੀ ਇੰਪੋਰਟੈਂਸ, ਆਪ ਹੀ ਗੈਸ ਕਰ ਸਕਦੇ ਆ।
ਨਹੀਂ ਨਾ ਕਹਿ ਤੂੰ ਆਪਣੇ ਤੇ ਨਾ ਲੈ ਕੇ ਜਾ ਗੱਲ, ਉਹਦੀਆਂ ਭੂਆ ਵੀ ਚੰਗੀਆਂ ਆ।
ਭੂਆ ਸੁਣਿਆ ਹੀ ਨਹੀਂ।
ਨਹੀਂ, ਭੂਆ ਵੀ ਕਿਹੜਾ ਇੱਕ, ਕਿੰਨੀਆਂ ਭੂਆ ਉਹਦੀਆਂ।
ਕਹਿੰਦਾ ਕਹਿੰਦਾ ਭੂਆ। ਵੈਰੀ ਗੁੱਡ ਤੇ ਇਸ ਵੇਲੇ ਤੇ ਜਿਹੜੀ ਬੈਠੀ ਆ ਉਹਦਾ ਨਾਂ ਆਉਣਾ ਕੋਲ, ਜਿਹਨੂੰ ਦੇਖ ਕੇ ਕਿਹਾ। ਕੈਨੇਡਾ ਆਇਆਂ ਦਾ ਸ਼ਗਨ, ਟਿਮ ਹੋਰਟਨਸ ਦੀ ਫ੍ਰੈਂਚ ਵਨੀਲਾ ਤੇ
Egg and cheese muffin.
ਲੱਗ ਨਹੀਂ।
Egg and cheese muffin ਤੇ Timbits. Guys, it's time to finish my vlog.
ਜਦੋਂ ਪਬਲਿਕ ਜਦੋਂ ਪਬਲਿਕ ਆਉਂਦਾ ਉਦੋਂ ਕੰਮ
Almost finish ਕਰਨ ਲੱਗੇ ਆਪਾਂ, ਕਿਉਂਕਿ ਆਪਾਂ ਘਰ ਪਹੁੰਚਣ
ਹੁਣ ਇੰਗਲੈਂਡ ਵਾਲਾ ਹਾਲ ਹੋਇਆ
ਜੇ
ਲੱਗੇ ਆ
ਇੱਥੇ ਫਿਰ ਸਾਰਾ।
ਵਿਦੇਸ਼ੀ ਡਿਊਟੀ ਲੱਗਦੀ ਤੁਰਕੀ ਤੋਂ, ਸਰਬੀਆ ਤੋਂ, ਕੰਮ ਹੈ ਨਹੀਂ, ਉਹ ਉੱਥੇ ਰਹਿ ਕੋਈ ਨਹੀਂ।
ਤੇ ਰਿਐਕਸ਼ਨ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਜਾਊਗਾ।
ਸੋ ਉਹ ਪੰਜਾਹ ਸੱਠ ਵਜੇ ਜਦੋਂ ਜਿਹੜੀ ਉਹ ਚੱਕਰ ਨਾ
ਕਰੀ ਜਾਂਦੇ ਦਸ ਦਸ ਤੇ ਕਰੀ ਜਾਂਦੇ।
Words to say.
ਅੱਗੇ
Yeah, no words to say.
ਚਲੋ ਅਸੀਂ ਉਹ ਜਿਹੜੇ ਪੱਚੀ ਤੀਹ ਵੱਧ ਜ਼ਿਆਦਾ ਅੱਗੇ ਰਹੀ ਗਾਂਹ
ਚਲੋ ਬਾਏ ਕਹਿ ਦੋ ਫੇ।
Bye.
ਚਲੇ ਗਏ ਪੁਰਸਕਾਰ ਤੋਂ ਕੋਈ
ਬਾਏ।
Subscribe.
ਮੇਰਾ ਫਰੈਂਡ ਵੀ ਪੁਰਤਗਾਲ ਤੋਂ ਆਇਆ।
ਤੇਜ।
कौन है ये लोग? कहां?